ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਸਾਖੀ 22ਵੀਂ, ਭਾਈ ਦਿਆਲੇ ਨੂੰ ਨਿਹਾਲ ਕਰਨਾ। ਸਤਿਗੁਰੂ ਜੀ ਤਲਵੰਡੀ ਤੋਂ ਤੁਰੇ, ਬਹੁਤ ਸਾਰੇ ਸਿੰਘ ਨਾਲ ਸਨ। ਮਹਿਲਾਂ ਦੇ ਡੋਲੇ, ਗੱਡੇ ਤੇ ਤੰਬੂ ਆਦਿਕ ਸਮਾਨ ਸਨ। ਸਾਹਿਬ ਆਪ ਘੋੜੇ ਉੱਤੇ ਸਵਾਰ ਸਨ, ਨਾਲ ਕਾਫੀ ਸਿੰਘ ਸੂਰਮੇ ਸਨ। ਇੱਕ ਤਕੜੇ ਕਾਫਲੇ ਦੇ ਰੂਪ ਵਿੱਚ ਸਾਰੇ ਜਾ ਰਹੇ ਸਨ। ਜਿਸ ਨਗਰ ਵਿੱਚ ਦੀ ਲੰਘਦੇ, ਉੱਥੋਂ ਦੇ ਹੀ ਸਿੰਘ ਉਹਨਾਂ ਦੀ ਸੇਵਾ ਕਰਦੇ। ਭਾਈ ਰਾਮ ਸਿੰਘ ਵਰਗਿਆਂ ਨੇ ਬਹੁਤ ਹੀ ਸੇਵਾ ਕੀਤੀ। ਚਲਦੇ ਚਲਦੇ ਸਾਹਿਬ ਭੁੱਚੋ ਪਿੰਡ ਵਿੱਚ ਪੁੱਜੇ। ਉੱਥੇ ਭਾਈ ਦਿਆਲਾ ਰਹਿੰਦਾ ਸੀ। ਭਾਈ ਦਿਆਲੇ ਦਾ ਬਾਪ ਦਾਦਾ ਕਦੀ ਗੁਰੂ ਘਰ ਦੇ ਮਸੰਦ ਸਨ ਤੇ ਬੇਮੁਖ ਹੋ ਗਏ ਸਨ। ਸਤਿਗੁਰੂ ਜੀ ਪਿੰਡ ਦੇ ਲਾਗਿਓਂ ਦੀ ਲੰਘਣ ਲੱਗੇ ਤਾਂ ਭਾਈ ਦਿਆਲੇ ਨੇ ਆ ਕੇ ਨਮਸਕਾਰ ਕੀਤੀ ਤੇ ਬੇਨਤੀ ਕੀਤੀ ਕਿ ਉਹ ਸਤਿਗੁਰੂ ਜੀ ਨੂੰ ਪ੍ਰਸ਼ਾਦ ਛਕਾਉਣਾ ਚਾਹੁੰਦਾ ਹੈ। ਉਸ ਦੇ ਬਚਨ ਸੁਣ ਕੇ ਸਤਿਗੁਰੂ ਜੀ ਚੁੱਪ ਰਹੇ। ਜਦੋਂ ਮੁੜ ਮੁੜ ਕੇ ਬੇਨਤੀ ਕੀਤੀ ਤਾਂ ਸਾਹਿਬਾਂ ਨੇ ਬਚਨ ਕੀਤਾ, ਅਸੀਂ ਕੀ ਕਰੀਏ? ਇਸ ਪਿੰਡ ਤੇ ਤਲਾਅ ਵਿੱਚੋਂ ਤਾਂ ਅਸਾਂ ਦਾ ਘੋੜਾ ਵੀ ਪਾਣੀ ਨਹੀਂ ਪੀਂਦਾ, ਉਹ ਵੀ ਤ੍ਰਿਹਾਇਆ ਹੀ ਅੱਗੇ ਚੱਲਿਆ ਹੈ। ਇਸ ਦਾ ਕਾਰਨ ਮਹਾਰਾਜ? ਭਾਈ ਰਾਮ ਸਿੰਘ ਨੇ ਪੁੱਛਿਆ। ਹਰ ਜਗ੍ਹਾ ਮਸੰਦੀ ਦੀ ਈਰਖਾ ਨੇ ਖਰਾਬ ਕਰ ਦਿੱਤੀ ਹੈ। ਅਸੀਂ ਪ੍ਰਸ਼ਾਦ ਨਹੀਂ ਛਕਣਾ। ਇਹ ਆਖ ਕੇ ਸਤਿਗੁਰੂ ਜੀ ਅੱਗੇ ਤੁਰ ਪਏ ਕਿ ਅਗਲੇ ਪਿੰਡ ਪੁੱਜ ਕੇ ਡੇਰਾ ਕੀਤਾ ਜਾਵੇਗਾ। ਭਾਈ ਦਿਆਲਾ ਬਹੁਤ ਹੈਰਾਨ ਹੋਇਆ। ਉਹ ਉਦਾਸ ਹੋ ਗਿਆ ਕਿ ਸਤਿਗੁਰੂ ਜੀ ਨੇ ਉਹਨਾਂ ਨੂੰ ਠੁਕਰਾ ਦਿੱਤਾ ਹੈ। ਉਹ ਕੀ ਪਤਾ ਕਿੰਨੇ ਕੁ ਪਾਪੀ ਹਨ, ਕੀ ਪਤਾ ਉਹਨਾਂ ਨੂੰ ਨਰਕ ਵੀ ਚੱਲੇਗਾ ਕਿ ਨਹੀਂ। ਇਉਂ ਉਹ ਸੋਚੀ ਪਿਆ ਹੋਇਆ ਸੀ ਕਿ ਉਸ ਨੂੰ ਸਾਧੂ ਗੋਦੜੀਏ ਨੇ ਹੌਸਲਾ ਦਿੱਤਾ। ਨਾਲ ਰਾਮ ਸਿੰਘ ਨੇ ਕਿਹਾ, ਭਾਈ ਦਿਆਲਿਆ, ਪ੍ਰਸ਼ਾਦ ਤਿਆਰ ਕਰਕੇ ਗੱਡਿਆਂ ਉੱਤੇ ਰੱਖ ਕੇ ਲੈ ਚੱਲ। ਅਗਲੇ ਪਿੰਡ ਪੁੱਜ ਕੇ ਜ਼ਰੂਰ ਹੀ ਸਤਿਗੁਰੂ ਜੀ ਪ੍ਰਸ਼ਾਦ ਛਕ ਲੈਣਗੇ। ਭਾਈ ਦਿਆਲਾ ਗੋਦੜੀਏ ਦੇ ਬਚਨ ਨਹੀਂ ਸੀ ਮੋੜ ਸਕਦਾ, ਭਾਵੇਂ ਕਿੰਨਾ ਨੁਕਸਾਨ ਹੋ ਜਾਵੇ, ਕਿਉਂਕਿ ਭਾਈ ਗੋਦੜੀਆ ਇੱਕ ਸਾਦਾ ਸੁਭਾਅ ਬ੍ਰਹਮ ਗਿਆਨੀ ਤੇ ਰੱਬ ਦੇ ਦਰ ਤੇ ਪੁੱਜਿਆ ਸਾਧੂ ਸੀ। ਉਹ ਸਤਿਗੁਰੂ ਹਰ ਰਾਏ ਜੀ ਦੇ ਮਾਮੇ ਭਾਈ ਗੋਰੇ ਪਾਸ ਰਿਹਾ ਕਰਦਾ ਸੀ। ਜੋ ਬਚਨ ਕਹਿੰਦਾ ਸੀ, ਸੋ ਸੱਚ ਹੁੰਦਾ ਸੀ। ਉਸ ਦੇ ਸੱਚ ਬਚਨਾਂ ਦੀਆਂ ਕਈ ਸਾਖੀਆਂ ਹਨ, ਪਰ ਇੱਥੇ ਅਸੀਂ ਕੁਝ ਕੁ ਦਾ ਜ਼ਿਕਰ ਕਰਦੇ ਹਾਂ, ਜਿਨ੍ਹਾਂ ਤੋਂ ਪਾਠਕਾਂ ਨੂੰ ਪਤਾ ਲੱਗੇ ਕਿ ਉਹ ਕਿੰਨੇ ਪੁੱਜੇ ਹੋਏ ਸਾਧੂ ਹਨ। ਗੋਰਾ ਤਕੜਾ ਸੂਰਮਾ ਸੀ। ਉਸ ਦੇ ਕੋਲ ਬਹੁਤ ਸਾਰੇ ਜਵਾਨ ਹੁੰਦੇ ਸਨ। ਇੱਕ ਦਿਨ ਗੋਰੇ ਨੇ ਇੱਛਾ ਕੀਤੀ ਕਿ ਬਠਿੰਡਾ ਲੁੱਟ ਲਿਆ ਜਾਵੇ। ਜਦੋਂ ਉਹ ਬਠਿੰਡਾ ਲੁੱਟਣ ਵਾਸਤੇ ਤੁਰਿਆ ਤਾਂ ਸਾਧੂ ਗੋਦੜੀਏ ਨੇ ਉਸ ਨੂੰ ਕਿਹਾ, ਬਠਿੰਡੇ ਨੂੰ ਲੁੱਟਣ ਨਾ ਜਾ। ਜੇ ਇਹ ਸ਼ਹਿਰ ਲੁੱਟੇਂਗਾ ਤਾਂ ਤੇਰੀ ਮੌਤ ਹੋ ਜਾਵੇਗੀ। ਇਹ ਲੁੱਟ ਤੇਰਾ ਕਾਲ ਹੈ। ਪਰ ਬਲ ਨਾਲ ਪਾਗਲ ਹੋਏ ਗੋਰੇ ਨੇ ਇੱਕ ਨਾ ਸੁਣੀ ਤੇ ਬਠਿੰਡਾ ਲੁੱਟਣ ਵਾਸਤੇ ਚਲਿਆ ਗਿਆ। ਬਠਿੰਡੇ ਵਿੱਚੋਂ ਬਹੁਤ ਸਾਰੀ ਮਾਇਆ ਲੁੱਟੀ। ਉਸ ਲੁੱਟ ਨੂੰ ਦੇਖ ਕੇ ਗੋਰੇ ਦੇ ਸਾਲੇ ਦੇ ਮਨ ਵਿੱਚ ਈਰਖਾ ਆ ਗਈ।
ਈਰਖਾ ਵਿੱਚ ਉਸਨੇ ਗੋਰੇ ਨੂੰ ਸੁੱਤੇ ਪਏ ਦੇਖ ਕੇ ਮੰਜੇ ਦੀ ਪੈਂਦ ਨਾਲ ਗਲ ਘੁੱਟ ਕੇ ਹੀ ਮਾਰ ਦਿੱਤਾ। ਦੂਜੀ ਸਾਖੀ। ਭਾਈ ਭਗਤੂ ਦਾ ਪੁੱਤਰ ਜਿਉਣਾ ਸੀ। ਉਹ ਇੱਕ ਦਿਨ ਆਪਣੇ ਸੇਵਕਾਂ, ਖੇਤ ਦੇ ਕਾਮਿਆਂ ਨੂੰ ਬਹੁਤ ਝਿੜਕ ਰਿਹਾ ਸੀ ਕਿ ਸਾਧੂ ਗੋਦੜੀਆ ਉੱਧਰ ਜਾ ਨਿਕਲਿਆ। ਉਸਨੇ ਜਿਉਣੇ ਨੂੰ ਕਿਹਾ, "ਕਾਕਾ, ਕਿਉਂ ਝਿੜਕਦਾ ਹੈ?" ਉਸ ਵੇਲੇ ਜਿਉਣਾ ਹੋਸ਼ ਵਿੱਚ ਨਹੀਂ ਸੀ। ਉਸ ਨੂੰ ਦੀਨ ਦੁਨੀਆ ਭੁੱਲੀ ਹੋਈ ਸੀ। ਬਜ਼ੁਰਗਾਂ ਦਾ ਸਤਿਕਾਰ ਕਰਨਾ ਵੀ ਭੁੱਲ ਗਿਆ ਸੀ। ਉਸਨੇ ਅੱਗੋਂ ਉੱਤਰ ਦਿੱਤਾ, "ਤੁਹਾਨੂੰ ਰਾਜਨੀਤੀ ਦਾ ਕੀ ਪਤਾ? ਜਾਓ, ਤੁਸੀਂ ਮਾਲਾ ਫੇਰੋ।" ਜਿਉਣੇ ਦੇ ਇਹ ਸ਼ਬਦ ਸੁਣ ਕੇ ਸਹਿਜ ਸੁਭਾਅ ਗੋਦੜੀਏ ਦੇ ਮੂੰਹੋਂ ਨਿਕਲ ਗਿਆ, "ਕਿਉਂ ਆਫਰਿਆ ਫਿਰਦਾ ਹੈ? ਕੀ ਤੇਰਾ ਅੰਨ ਜਲ ਚੁੱਕਿਆ ਗਿਆ ਹੈ?" ਇਹ ਬਚਨ ਸੁਣ ਕੇ ਗੋਦੜੀਆ ਇੱਕ ਪਾਸੇ ਨੂੰ ਤੁਰ ਗਿਆ। ਉਸੇ ਵੇਲੇ ਹੀ ਜਿਉਣੇ ਦਾ ਢਿੱਡ ਆਫਰ ਗਿਆ। ਐਸਾ ਅਫਰੇਵਾਂ ਹੋਇਆ ਕਿ ਉਹ ਲੱਥਾ ਹੀ ਨਾ ਤੇ ਜਿਉਣੇ ਦੀ ਮੌਤ ਹੋ ਗਈ। ਤੀਜੀ ਸਾਖੀ। ਗੋਦੜੀਆ ਜਿਸ ਕੰਮ ਨੂੰ ਕਰਦਾ ਸੀ, ਉਸ ਨੂੰ ਕਰੀ ਹੀ ਜਾਂਦਾ ਸੀ। ਇੱਕ ਵਾਰ ਇੱਕ ਮੂਰਖ ਜੱਟ ਨੇ ਉਸ ਨੂੰ ਫੜ ਕੇ ਹਾੜੀ ਵੱਢਣ ਲਾ ਲਿਆ। ਉਸ ਨੂੰ ਵੱਢਣ ਲਾ ਕੇ ਆਪ ਪਿੰਡ ਚਲਿਆ ਗਿਆ ਤੇ ਜਾ ਕੇ ਸੌਂ ਗਿਆ। ਰੋਟੀ ਵੀ ਨਾ ਪਹੁੰਚਾਈ। ਤਰਕਾਲਾਂ ਪੈ ਗਈਆਂ। ਗੋਦੜੀਆ ਹਾੜੀ ਵੱਢਣੋਂ ਨਾ ਹਟਿਆ। ਉਹ ਵੱਢਦਾ ਗਿਆ। ਜੱਟ ਜਾ ਕੇ ਤਰਕਾਲਾਂ ਨੂੰ ਰੋਕਣ ਲੱਗਾ ਤਾਂ ਨਾ ਰੁਕਿਆ। ਜਦੋਂ ਜੱਟ ਘਰ ਆਇਆ ਤਾਂ ਕੀ ਦੇਖੇ, ਉਹਦੇ ਤਿੰਨੇ ਪੁੱਤਰ ਮਰ ਗਏ, ਇਸਤਰੀ ਮਰ ਗਈ ਤੇ ਇੱਕ ਲੜਕੀ ਸੀ, ਉਹ ਵੀ ਮਰ ਗਈ। ਸਾਰਾ ਟੱਬਰ ਮਰ ਗਿਆ। ਉਹ ਦੇਖ ਕੇ ਤਾਂ ਹੀ ਮਾਰਨ ਲੱਗਾ। ਪਿੰਡ ਇਕੱਠਾ ਹੋ ਗਿਆ। ਉਸ ਨੂੰ ਇੱਕ ਸਿਆਣੇ ਦੱਸਿਆ ਕਿ ਸਾਰੀਆਂ ਮੌਤਾਂ ਦਾ ਕਾਰਨ ਸਾਧੂ ਗੋਦੜੀਏ ਨੂੰ ਕੰਮ ਲਾਉਣਾ ਹੈ। ਉਸ ਨੂੰ ਹਾੜੀ ਵੱਢਣੋਂ ਹਟਾਓ। ਸਾਰੇ ਨਗਰ ਵਾਲੇ ਖੇਤ ਵਿੱਚ ਪੁੱਜੇ ਅਤੇ ਹੱਥ ਜੋੜ ਕੇ ਬੇਨਤੀ ਕੀਤੀ ਤਾਂ ਗੋਦੜੀਆ ਜੀ ਨੇ ਦਾਤਰੀ ਛੱਡੀ। ਚੌਥੀ ਸਾਖੀ। ਗੋਦੜੀਆ ਬਹੁਤ ਤਿਆਗੀ ਤੇ ਰਾਗ ਦਵੈਖ ਤੋਂ ਨਿਰਲੇਪ ਸੀ। ਜਗਤ ਵਿੱਚ ਰਹਿੰਦਾ ਹੋਇਆ ਜਗਤ ਨੂੰ ਆਪਣਾ ਨਹੀਂ ਸੀ ਸਮਝਦਾ। ਇੱਕ ਵਾਰ ਉਸ ਦੇ ਪੁੱਤਰਾਂ ਨੇ ਉਸ ਨੂੰ ਸਰ੍ਹੋਂ ਪੁੱਟਣ ਭੇਜ ਦਿੱਤਾ, ਕਿਉਂਕਿ ਮੀਂਹ ਪੈ ਰਿਹਾ ਸੀ ਤੇ ਆਪ ਨਾ ਗਏ। ਗੋਦੜੀਏ ਨੇ ਕੋਈ ਉੱਜਰ ਨਾ ਕੀਤਾ, ਸਰ੍ਹੋਂ ਪੁੱਟਣ ਜਾ ਲੱਗਾ। ਸਾਰਾ ਦਿਨ ਸਰ੍ਹੋਂ ਪੁੱਟਦਾ ਰਿਹਾ, ਪਰ ਉਹਦੀ ਰੋਟੀ ਦਾ ਕਿਸੇ ਨੂੰ ਖਿਆਲ ਨਾ ਆਇਆ। ਸਬੱਬ ਨਾਲ ਉਹਦਾ ਇੱਕ ਜਾਣੂ ਆ ਗਿਆ ਤੇ ਉਸਨੇ ਪੁੱਛਿਆ, "ਬਾਬਾ ਜੀ, ਕੀ ਬਣ ਰਿਹਾ ਹੈ?" "ਪੁੱਤਰ ਦੀਆਂ ਜੜ੍ਹਾਂ ਪੁੱਟ ਰਿਹਾ ਹਾਂ," ਗੋਦੜੀਏ ਨੇ ਬਚਨ ਕਰ ਦਿੱਤਾ। ਇਹ ਸੁਣ ਕੇ ਪੁੱਛਣ ਵਾਲਾ ਬਹੁਤ ਹੀ ਸ਼ਰਮਿੰਦਾ ਹੋਇਆ ਤੇ ਭੈਭੀਤ ਹੋਇਆ ਉਸਨੇ ਕਿਹਾ, ਕਿਤੇ ਉਸ ਨੂੰ ਵੀ ਨੁਕਸਾਨ ਨਾ ਪੁੱਜੇ। ਪਰ ਗੋਦੜੀਏ ਦੇ ਬਚਨ ਸੱਤ ਹੋਏ। ਉਹਦੇ ਤਿੰਨੇ ਪੁੱਤਰ ਮਰ ਗਏ। ਪੁੱਤਰਾਂ ਦੀ ਮੌਤ ਉੱਤੇ ਉਸਨੇ ਕੋਈ ਅਫਸੋਸ ਨਹੀਂ ਕੀਤਾ। ਉਹ ਪ੍ਰਸੰਨ ਚਿੱਤ ਰਿਹਾ। ਜਿੱਥੇ ਨੁਕਸਾਨ ਵਾਲੀਆਂ ਗੱਲਾਂ ਹਨ, ਉੱਥੇ ਗੋਦੜੀਏ ਦੇ ਵਰ ਦੇਣ ਵਾਲੀਆਂ ਵੀ ਬਹੁਤ ਸਾਰੀਆਂ ਕਥਾ ਕਹਾਣੀਆਂ ਹਨ।
ਇੱਕ ਵਾਰ ਇੱਕ ਮਾਈ ਨੇ ਉਸ ਦੀ ਸੇਵਾ ਕੀਤੀ, ਉਸ ਨੂੰ ਪ੍ਰਸੰਨਤਾ ਨਾਲ ਪ੍ਰਸ਼ਾਦ ਛਕਾਇਆ। ਖੁਸ਼ ਹੋ ਕੇ ਗੋਦੜੀਏ ਸਾਧੂ ਨੇ ਸਹਿਜ ਸੁਭਾਅ ਵਰ ਦੇ ਦਿੱਤਾ, "ਜਾ ਮਾਈ, ਤੇਰੇ ਘਰ ਪੁੱਤਰ ਹੋਵੇ।" ਮਾਈ ਦੇ ਅੱਗੇ ਪੁੱਤਰ ਪੋਤਰੇ ਸਨ। ਉਮਰ ਤਕਰੀਬਨ 50 ਸਾਲ ਦੇ ਲਗਭਗ ਸੀ ਤੇ ਉਸ ਦੀ ਕੁੱਖੋਂ ਬੱਚਾ ਹੋਏ ਨੂੰ 15 ਸਾਲ ਹੋ ਚੁੱਕੇ ਸਨ। ਇਹਨਾਂ ਦੇ ਬਚਨ ਸੱਤ ਹੋਏ। ਸਮਾਂ ਪਾ ਕੇ ਮਾਈ ਦੇ ਘਰ ਪੁੱਤਰ ਹੋਇਆ। ਇਸ ਤਰ੍ਹਾਂ ਦੀਆਂ ਅਨੇਕਾਂ ਸਾਖੀਆਂ ਪ੍ਰਚਲਿਤ ਹਨ। ਗੱਲ ਕੀ ਕਿ ਗੋਦੜੀਆ ਰੱਬ ਦੀ ਦਰਗਾਹੇ ਪੁੱਜਾ ਹੋਇਆ ਸਾਧੂ ਸੀ। ਸਤਿਗੁਰੂ ਜੀ ਜਦੋਂ ਭਾਈ ਦਿਆਲੇ ਦੇ ਪਿੰਡੋਂ ਤੁਰ ਪਏ, ਉਹਦੇ ਘਰੋਂ ਪ੍ਰਸ਼ਾਦ ਨਾ ਛਕਿਆ, ਤਾਂ ਭਾਈ ਗੋਦੜੀਆ ਸਤਿਗੁਰੂ ਜੀ ਦੇ ਸਾਥ ਤੁਰਿਆ। ਉਸਨੇ ਰਾਹ ਵਿੱਚ ਫਿਰ ਬੇਨਤੀ ਕੀਤੀ ਕਿ ਭਾਈ ਦਿਆਲੇ ਦੇ ਘਰ ਦਾ ਪ੍ਰਸ਼ਾਦ ਛਕਣਾ ਚਾਹੀਦਾ ਹੈ। ਸਾਹਿਬਾਂ ਨੇ ਪ੍ਰਸੰਨ ਹੋ ਕੇ ਉੱਤਰ ਦਿੱਤਾ, "ਅੱਛਾ, ਤੁਸਾਂ ਦਾ ਬਚਨ ਮੰਨ ਕੇ ਅਸੀਂ ਭਾਈ ਦਿਆਲੇ ਦਾ ਪ੍ਰਸ਼ਾਦ ਛਕ ਲਵਾਂਗੇ, ਪਰ ਜੇ ਉਹ ਅੰਮ੍ਰਿਤ ਪਾਨ ਕਰ ਲਵੇ, ਪੂਰਨ ਸਿੰਘ ਸਜ ਜਾਵੇ ਤਾਂ?" "ਮਹਾਰਾਜ, ਇਸ ਤਰ੍ਹਾਂ ਹੀ ਹੋ ਜਾਵੇਗਾ, ਜੋ ਆਪ ਦਾ ਹੁਕਮ," ਗੋਦੜੀਏ ਨੇ ਬੇਨਤੀ ਕੀਤੀ। ਅਗਲੇ ਪਿੰਡ ਡੇਰਾ ਕੀਤਾ। ਡੇਰਾ ਕਰਨ ਤੇ ਭਾਈ ਦਿਆਲੇ ਨੂੰ ਅੰਮ੍ਰਿਤ ਛਕਾਇਆ ਗਿਆ। ਉਸਨੇ ਪਰਿਵਾਰ ਸਮੇਤ ਅੰਮ੍ਰਿਤ ਪਾਨ ਕੀਤਾ ਤੇ ਪੂਰਨ ਸਿੰਘ ਸਜ ਕੇ ਭਾਈ ਦਿਆਲ ਸਿੰਘ ਹੋ ਗਿਆ। ਸਾਹਿਬਾਂ ਨੇ ਸਾਰੇ ਪਰਿਵਾਰ ਨੂੰ ਨਿਹਾਲ ਕੀਤਾ, ਪਿਛਲੇ ਕੁਕਰਮ ਬਖਸ਼ ਦਿੱਤੇ ਤੇ ਅੱਗੇ ਨੂੰ ਸ਼ੁਭ ਰਾਹੇ ਪਾਇਆ ਅਤੇ ਗੋਦੜੀਏ ਨੂੰ ਵੀ ਹੋਰ ਨਿਹਾਲ ਕੀਤਾ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ਼ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।